ਮੰਮੀ, ਹਾਂ, ਕਿਆ ਧਰਤਾ ਅੱਜ?
ਅੱਜ ਦੇਗ ਬਣਾਉਣੀ ਭਾਈ।
ਹਾਂ। ਦੇਗ?
ਹਮ।
ਅੱਛਾ, ਇਹ ਕਾਹਦੇ ਵਾਸਤੇ?
ਹੋਰ।
ਪਹਿਲਾਂ ਬੁਲਾਓ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਭਾਈ, ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ। ਤੇ ਦੇਗ ਮੰਮੀ ਕਾਹਦੇ ਵਾਸਤੇ ਇਹ?
ਇਹ ਗੁਰਦੁਆਰੇ ਚੜਾਉਣੀ ਹੈ, ਗੁਰਦੁਆਰੇ ਗੁਰਦੁਆਰੇ ਲੈ ਕੇ ਜਾਣੀ ਹੈ।
ਗੁਰਦੁਆਰਾ? ਗੁਰਦੁਆਰੇ ਸਾਹਿਬ ਜਾਣਾ ਹੈ?
ਹਾਂ, ਗੁਰਦੁਆਰਾ ਸਾਹਿਬ ਜਾਣਾ।
ਹਾਂ।
ਅੱਜ ਮੈਂ ਦੇਗ ਦੇਗ ਵੀ ਲਈ ਜੀ ਘਰ ਤੇ।
ਹੂੰ, ਇੱਧਰ ਆ ਮੰਮੀ, ਇੱਧਰ ਤੇ ਨਾ ਚਾਨਣਾ ਬਹੁਤ ਪੈਂਦਾ।
ਇਹ ਭਾਈ ਜਾਣਾ ਅੱਜ ਗੁਰਦੁਆਰੇ।
ਹੂੰ।
ਅਸੀਂ ਕਿਹਾ ਜਾਣਾ ਤਾਂ ਹੈ ਮੱਥਾ ਟੇਕਣ, ਵੀ ਚੱਲ ਦੇਗ ਲੈ ਜਾਣੇ ਬਣਾ ਕੇ।
ਹੂੰ। ਅੱਛਾ।
ਹੂੰ।
ਠੀਕ ਹੈ।
ਤਾਂ ਲੱਗੀ ਵੀ ਦੇਗ ਬਣਾਉਣ।
ਠੀਕ ਹੈ। ਅੱਜ ਭਾਈ ਹੈਗਾ ਇਹ, ਸ਼ਾਇਦ ਵੀਡੀਓ ਥੋੜੀ ਜਿਹੀ ਅੱਗੇ ਪਿੱਛੇ ਵੀ ਪੈ ਸਕਦੀ ਆ। ਅੱਜ ਤਿਉਹਾਰ ਹੈਗਾ ਝੱਕਰਿਆਂ ਦਾ, ਤੇ ਅੱਜ ਇੱਕ ਹੋਰ ਬਹੁਤ ਬੜੀ ਖੁਸ਼ੀ ਆ, ਹੈਂ, ਸਪੈਸ਼ਲ ਖੁਸ਼ੀ ਹੈਗੀ ਆ ਭਾਈ।
ਹੂੰ।
ਅੱਜ ਸਾਡੇ ਨੂਰੂ ਦਾ ਹੈਗਾ ਹੈਪੀ ਬਰਥਡੇ।
ਹਮ ਨੂਰ ਦਾ ਜਨਮ ਦਿਨ ਆ।
ਨੂਰ ਦਾ ਹੈਗਾ ਭਾਈ ਜਨਮ ਦਿਨ। ਤੇ ਮਿਲੋ ਉਧਰ ਭਾਬੀ ਨੂੰ।
ਉਹਦੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਨੂਰ ਦਾ ਹੈਪੀ ਬਰਥਡੇ ਆ, ਉਹਦੇ ਕਰਕੇ ਹੀ ਅਸੀਂ ਅੱਜ ਕੁਛ ਤਿਉਹਾਰ ਵੀ ਆ ਭਾਈ, ਹਨਾ।
ਹਾਂ,
ਮਨਕੀਰਤ ਦੇ ਪਹਿਲੇ ਚੱਕਰੇ ਆ, ਨੂਰ ਦਾ ਜਨਮ ਦਿਨ ਆ।
ਹਾਂ, ਨੂਰ ਦਾ ਜਨਮ ਦਿਨ ਆ।
ਮੈਂ ਕਿਹਾ ਵੀ ਘਰ ਤੇ ਦੇ ਮੱਥਾ ਟੇਕਣ ਜਾਣਾ, ਵੀ ਘਰ ਤੇ ਦੇਗ ਬਣਾ ਕੇ ਲੈ ਜਾਂਦੇ।
ਵੀ ਚੱਲ ਗੁਰਦੁਆਰੇ ਮੱਥਾ ਟੇਕ ਆਉਂਦੇ ਆ, ਵੀ ਨਾਲੇ ਦੇਗ ਲੈ ਜਾਂਦੇ ਘਰ।
ਹਾਂ, ਨਾਲੇ ਦੇਗ ਲੈ ਜਾਂਦੇ ਭਾਈ ਬਣ।
ਵੀ ਨੂਰ ਦਾ ਜਨਮ ਦਿਨ ਆ, ਮਨਾਉਣਾ ਤਾਂ ਅਸੀਂ ਫਿਰ ਹੁਣ ਭਲਾ ਲੇਟ ਆ, ਵੀ ਜਣੀ ਅਸੀਂ ਕਿਹਾ ਵੀ ਚੱਲ ਦੇਗ ਚੜਾਏ ਨੇ।
ਹਾਂ ਹਾਂ, ਨਹੀਂ ਨਹੀਂ, ਠੀਕ ਆ।
ਹਾਂ
ਨਿਆਣੇ ਨੂੰ ਮੱਥਾ ਟਿਕਾ ਲਿਆਵਾਂਗੇ।
ਤੇ ਮਨਾਉਣਾ ਤਾਂ ਅਸੀਂ ਮਨਾਉਂਗੇ ਜੀ ਅਸੀਂ ਜਦੋਂ ਸਾਡੀ ਹਰਗੁਣ ਆਊਗੀ ਘਰਾਂ।
ਹਾਂ,
ਹਮ।
ਤੇ ਹੁਣ ਅਸੀਂ ਤਾਂ ਨਹੀਂ ਥੋੜ੍ਹਾ ਮਨਾਉਂਦੇ ਕਿਉਂਕਿ ਸਾਡਾ ਭਾਈ ਇੱਕ ਫੈਮਿਲੀ ਮੈਂਬਰ, ਉਹ ਦੋ ਦੋ
ਇੱਕ ਨਹੀਂ, ਦੋ।
ਦੋ ਫੈਮਿਲੀ ਮੈਂਬਰ ਆ, ਇੱਕ ਨਹੀਂ।
ਦੋ ਫੈਮਿਲੀ ਮੈਂਬਰ ਸੱਚ, ਦੋ ਸਾਡੇ ਫੈਮਿਲੀ ਮੈਂਬਰ ਗਏ ਹੋਏ ਆ ਭਾਈ ਮਾਲਾ ਨੂੰ।
ਹੋਰ
ਹਮ।
ਤੇ ਉਹਨਾਂ ਦੇ ਆਏ ਤੋਂ ਫਿਰ ਅਸੀਂ ਹਰ ਇਹਦਾ ਸੌਰੀ ਆਪਣਾ ਨਾਲੇ ਹਰਗੁਣ ਦਾ ਸਵਾਗਤ ਕਰਨਾ ਸੀ ਤੇ ਨਾਲੇ ਨੂਰ ਦਾ ਜਨਮ ਦਿਨ ਮਨਾਉਣਾ।
ਨੂਰ। ਹਾਂ, ਹੋਰ ਹੋਰ ਫੇਰ ਇਕੱਠੇ ਕਰਨੇ ਅਸੀਂ ਦੋਵੇਂ।
ਉਹ ਫਿਰ ਪ੍ਰੋਗਰਾਮ ਇੱਕ, ਹਾਂ, ਉਹ ਪ੍ਰੋਗਰਾਮ ਫਿਰ ਦੋਹੇ ਪ੍ਰੋਗਰਾਮ ਇੱਕ ਦਿਨ ਰੱਖੇ ਜਾਊਂਗੇ, ਫਿਰ ਆਪਾਂ ਨੇ ਦੋਹੇ ਪ੍ਰੋਗਰਾਮ ਮਨਾਉਣੇ ਆ ਇਹ।
ਹਾਂ, ਹਰਗੁਣ ਦਾ welcome ਕਰਕੇ ਮਨਾ ਕੇ ਫਿਰ ਇੱਕ ਦੋ ਦਿਨ ਤੱਕ ਆਏ ਤੇ ਉਹਨਾਂ ਤੋਂ ਬਾਅਦ ਚ ਇੱਕ ਦੋ ਦਿਨ ਬਾਅਦ ਫਿਰ ਨੂਰ ਦਾ ਜਨਮ ਦਿਨ ਮਨਾਉਂਗੇ।
ਹਾਂ ਹਾਂ
ਹੋਰ ਹੁਣ ਆਏ ਇਹਦੇ ਕਰਕੇ ਸਾਨੂੰ ਆਇਆ ਨਾ ਵੀ ਚੱਲ ਅੱਜ ਮੱਥਾ ਟੇਕ ਆਈਏ, ਵੀ ਨੂਰ ਦੇ ਜਨਮ ਦੇ ਮੱਥਾ ਵੀ ਟਿਕਾ ਲਈ ਗੁਰਦੁਆਰੇ।
ਹਾਂ ਹੂੰ ਹਾਂ
ਹੋਰ ਕਿਆ, ਨਾਲੇ।
ਨਾਲੇ ਮੈਂ ਚੱਲ ਮੱਥਾ ਟੇਕ ਆਉਂਦੇ, ਨਾਲੇ ਜਨਮ ਦਿਨ ਆ ਨੂਰ ਦਾ, ਵੀ ਦੇਗ ਦੇ ਆਨੇ ਘਰ ਤੇ।
ਹਾਂ, ਨਾਲੇ ਭਾਈ ਦੇਗ ਦਾ ਮੱਥਾ ਟੇਕ ਆਉਂਦੇ ਆ।
ਹਾਂ, ਹੁਣ ਆ ਵੀ ਅਜੇ ਹੁਣ ਕੇਕ ਹੈ ਨਹੀਂ, ਛੇਤੀ ਜਨਮ ਦਿਨ ਮਨਾ ਨਹੀਂ ਹੋਣਾ, ਕਿਉਂਕਿ ਸਾਡੇ ਦੋ ਜੀ ਤਾਂ ਘਰ ਹੈ ਨਹੀਂ, ਉਹਨਾਂ ਦੇ ਆਏ ਤੇ ਮਨਾ ਹੋਣਾ ਹੈ।
ਹਾਂ, ਬਿਲਕੁਲ ਬਿਲਕੁਲ। ਹਾਂ,
ਵੀ ਚਲ ਉਨਾ ਚਿਰ ਜਾ ਗੁਰਦੁਆਰੇ ਮੱਥਾ ਦੇਗ ਚੜਾਏ ਨੇ।
ਦੇਗ ਚੜਾ ਜਾਂਦੇ ਭਾਈ।
ਹੋਰ।
ਤੇ ਚਲੋ ਮਾਲਕ ਨੂੰ ਅਸੀਂ ਹਾਜ਼ਰੀ ਲਵਾਇਆ ਨਹੀਂ, ਤੇ ਜਿਹੜਾ ਸਾਡਾ ਪ੍ਰੋਗਰਾਮ ਆ, ਅਸੀਂ ਮਾੜਾ ਮੋਟਾ ਆਪਣਾ ਜੋ ਭਾਈ ਇੰਜੋਏ ਕਰਨਾ, ਫੰਕਸ਼ਨ ਕਰਨਾ ਏ, ਉਹ ਅਸੀਂ ਜਦ ਮਰਜ਼ੀ ਕਰੀ ਜਾਈਏ।
ਹੂੰ।
ਹੋਰ ਕਿਆ
ਹਾਂ
ਨੂਰ ਦੇ ਨਾਮ ਦਾ ਜਿਹੜਾ ਮਹਾਰਾਜ ਕੋ ਅਸੀਂ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਉਣਾ, ਉਹ
ਜਦ ਮਰਜ਼ੀ
ਹਾਂ,
ਅਸੀਂ ਕਰੇ ਆਉਣਾ ਅੱਜ।
ਉਹ ਕਰ ਆਣਾ ਅੱਜ।
ਉਹ ਕਰਿਆ
ਤੇ ਹਾਂ, ਬਾਕੀ ਅੱਜ ਮੂੰਹ ਮਿੱਠਾ ਸਾਰਿਆਂ ਦਾ ਅਸੀਂ ਕਰਾਏ ਦੇਣਾ। ਅੱਜ ਚੱਕਰੇ ਆ ਭਾਈ ਸ਼ਾਮ ਨੂੰ, ਹਨਾ, ਸ਼ਾਮ ਨੂੰ ਤੇ ਅਸੀਂ ਆਪਣਾ ਮੱਥਾ ਟੇਕਣਾ ਜੀ, ਮੂੰਹ ਮਿੱਠਾ ਦਾ ਆਟੋਮੈਟਿਕਲੀ ਸਾਰਿਆਂ ਦਾ ਹੋਏ ਜਾਣਾ।
ਹਾਂ। ਹੋਰ ਕਿਆ, ਸ਼ਾਮ ਨੂੰ ਕਰਾ ਦੇਣਾ ਭਾਈ। ਹੂੰ।
ਹੋਰ ਕਿਆ।
ਤੇ
ਮੂੰਹ ਮਿੱਠਾ ਤਾਂ ਹੁਣ ਕਰਾ ਦਿੰਦਾ, ਗੁੜ ਪਿਆ ਦੇਖ ਲੈ ਜੇ ਖਾਣਾ।
ਪਾਪਾ ਜੀ ਕਹਿੰਦੇ ਮੂੰਹ ਮਿੱਠਾ ਦਾ ਹੁਣ ਕਰਾ ਦਿੰਦੇ ਆ ਗੁੜ।
ਹਾਂ,
ਗੱਲ ਤਾਂ ਵੈਸੇ ਪਾਪੇ ਦੀ ਸਹੀ ਆ।
ਮੰਮੀ
ਪੁਰਾਣੇ ਵਡਾਰੂਆਂ ਦਾ ਗੁੜ ਜ਼ਿਆਦਾ ਖਾਂਦੇ ਹੁੰਦੇ ਤੇ ਗੁੜ ਸ਼ੱਕਰ।
ਮੰਮੀ ਮੰਮੀ ਮੈਨੂੰ ਲੱਗਦਾ ਤੈਨੂੰ ਸੁਣਾਈ ਆ ਪਾਪਾ ਜੀ ਨੇ ਇਹ ਗੱਲ।
ਐਂ ਕਹਿੰਦੇ ਹੁੰਦੇ ਆ, ਕਹਿੰਦਾ ਆਪਣਾ ਗੁੜ, ਕਹਿੰਦਾ ਲਕੋ ਕਾ ਖਾਈਏ।
ਹੋਰ
ਹਾਂ, ਇਹ ਵੀ ਗੱਲ ਆ।
ਆਪਣਾ ਗੁੜ ਲੁਕੋ ਸਾਹਮਣੇ ਨਾ ਖਾਈਏ।
ਲਕੋ ਕੇ ਖਾਈਏ।
ਅੱਛਾ, ਸਾਹਮਣੇ ਮੇਰੇ ਸਾਹਮਣੇ ਨਹੀਂ ਖਾਣਾ, ਲੁਕੋ ਕੇ ਖਾਣਾ ਵੀ ਮੈਂ ਤਾਂ ਮੰਮੀ ਨੂੰ ਨਾ ਦੇਣਾ ਪੈ ਜਾਵੇ।
ਨਹੀਂ,
ਹਾਂ, ਆਹ ਦੇਖ ਲੈ ਇੱਧਰ ਪਾਪੇ ਤੇਰੇ ਦੀ ਸਲਾਹ ਦੇਖ ਲੈ ਵੀ ਗੁੜ ਖਾਈਏ ਲੁਕੋ ਕੇ ਖਾਈਏ।
ਸਹੀ ਗੱਲ ਆ। ਹਾਂ, ਗੁੜ ਖਾਈਏ।
ਕਹਾ ਕਹਿੰਦੇ ਕਹਾ
ਕਹਾਵਤ ਹੋਣੀ ਨਾ ਪੁਰਾਣੀ।
ਉਹ ਮਹਿੰਗਾ ਬਹੁਤਾ ਚੀਨੀ ਨਾਲੋਂ ਵੀ ਟੱਪ ਕੇ ਸੱਤਰ ਰੁਪਏ ਕਿਲੋ ਆ।
ਧੀ
ਹਾਂ, ਉਹ ਤਾਂ ਹੈਗਾ ਹੀ ਹੈ ਜੀ ਫਿਰ।
ਉਹ ਕਹਿੰਦੇ
ਜੇ ਹੁਣ ਸਾਹਮਣੇ ਹੀ ਖਾ ਖਾਈ ਆ ਫਿਰ ਤੈਂ ਇੱਥੇ ਛਿੰਝ ਛੇੜ ਦਿੰਦੇ।
ਨਹੀਂ, ਇਹਨੂੰ ਐ ਵੀ ਕਹਾ ਧੀ ਨੂੰ ਸੁਣਾਵਾ ਨੂੰ ਨਾ ਸਾ ਕਹਾ ਧੀ ਨੂੰ ਸੁਣਾਵਾ ਨੂੰਹ ਨੂੰ, ਉਹ ਕੰਮ ਹੈ।
ਹਾਂ ਹਾਂ, ਇਹ ਚੱਕਰ ਆ ਭਾਈ।
ਦੇਖ ਲੈ ਵੀ ਮੈਂ ਖਾ ਲਵਾਂ, ਚੋਰੀ ਚੋਰੀ ਖਾ ਲਵਾਂ, ਨਹੀਂ ਮੈਨੂੰ ਖਾਣ ਵੀ ਨੀ ਦੇਣਾ, ਨਹੀਂ ਦੇਣਾ ਪੈਣਾ ਇਹਨੂੰ ਵਿੱਚ ਤੇ।
ਹਾਂ, ਇਹ ਵੀ ਗੱਲ ਆ
ਹੂੰ।
ਹਾਂ, ਤਾਂ ਕਹਿੰਦੇ ਲੁਕੋ ਕੇ ਖਾਈਏ,
ਭਾਈ, ਇਹ ਥੋੜਾ। ਹਾਂ,
ਲੁਕੋ ਕੇ। ਸਿਆਣੇ ਕਹਿੰਦੇ ਨੇ ਆਪੇ ਗੱਲ ਬਣਾ ਲਈ, ਲੁਕੋ ਕੇ ਖਾਈਏ।
ਆਪਣੇ ਕੋਲੋਂ ਹੀ ਹੈ। ਹਾਂ,
ਪਾਪੇ ਦੀ ਚੋਰੀ ਫੜ ਹੋ ਗਈ।
ਹੋਰ
ਹਾੜ ਹੋ ਗਈ ਭਾਈ ਚੋਰੀ।
ਹੂੰ।
ਲਓ ਜੀ, ਦੇਖ ਹੁਣ ਆਟਾ।
ਪਾਣੀ ਦੇਵਾਂ?
ਮੰਮੀ ਆਟੇ ਵਾਲੀ ਦੇਗ ਬਣਾਈ ਆ?
ਦੇ ਤਾਂ ਆ ਗਈ ਖੁਸ਼ਬੂ ਆਈ ਆ।
ਹੂੰ।
ਹਾਂ, ਖੁਸ਼ਬੂ ਤਾਂ ਆ ਗਈ।
ਐ ਤਾਂ ਲਾ ਲਿਆ ਹਾਂ, ਚਲੋ ਚੀਨੀ ਪਾ ਦੋ ਫਿਰ ਪਾ ਲਓ।
ਇਹ ਮੰਮੀ ਆਟੇ ਵਾਲੀ ਆ ਨਾ, ਸੂਜੀ ਵਾਲੀ ਤਾਂ ਨਹੀਂ?
ਹਾਂ, ਆਟੇ ਵਾਲੀ
ਲਓ ਜੀ, ਦੇਗ ਬਣ ਰਹੀ ਹੈ ਭਾਈ।
ਸੂਜੀ ਵਾਲੀ ਤਾਂ ਫਿਰ ਕੜਾਹ ਹੋ ਜਾਂਦਾ ਨਾ ਬੁਰੀ ਤਰ੍ਹਾਂ।
ਹਾਂ,
ਆਟੇ ਦੀ ਦੇਗ ਆ ਭਾਈ ਇਹ।
ਦੇਗ ਤਾਂ ਆਟੇ ਦੀ ਹੁੰਦੀ ਹੈ।
ਚਲੋ ਮੈਂ ਵੀ ਅੱਜ ਦੇਖ ਲਈ ਭਾਈ ਦੇਗ ਕਿਵੇਂ ਬਣਦੀ ਆ।
ਹੈਗਾ ਪਾਣੀ।
ਦੇਗ ਬਣਾਉਣੀ ਤਾਂ ਔਖੀ ਨਹੀਂ ਹੈਗੀ।
ਦੇਗ ਤਾਂ ਸੌਖੀ ਓ ਬਣ ਗਈ ਬਸ ਹਨਾ।
ਹੋਰ ਜਦ ਦੇਖਿਆ ਹੁਣ ਘੀ ਚ ਕੇ ਘੀ ਭੁੰਨ ਹੋ ਗਿਆ ਨਾ ਤੇ ਆਹ ਭੁੰਨ ਹੋ ਗਿਆ ਆਟਾ ਘੀ ਚ, ਉਹ ਤੋਂ ਬਾਅਦ ਜਦ ਦੇਖਿਆ ਵੀ ਹੋ ਗਿਆ, ਖੁਸ਼ਬੂ ਆਉਣ ਲੱਗ ਗਈ, ਬਸ ਉਹਦੇ ਬਾਅਦ ਬਸ ਚੀਨੀ ਪਾ ਦੇਣੀ, ਚੀਨੀ ਬਾਅਦ ਜਿਹੜੇ ਪਾਣੀ ਪਾ ਦੋ।
ਲੈ ਭਾਈ, ਪੰਜ ਮਿੰਟ ਲੱਗੇ। ਹਾਂ, ਖੁਸ਼ਬੂ, ਹਾਂ ਜਿੱਦਾਂ ਹੁਣ ਖੁਸ਼ਬੂ ਆਉਣ ਲੱਗ ਗਈ ਤੀ। ਜਦੇ ਪਾਣੀ ਪਾ ਦੋ। ਚੱਲ ਭਾਈ, ਬਣ ਗਈ ਦੇਗ।
ਹੋਰ ਕਿਆ, ਇਹ ਤਾਂ ਦੋ ਮਿੰਟ ਲੱਗਦੇ ਆ।
ਹੂੰ, ਬਸ ਆਟਾ ਮਤਲਬ ਜਿਹੜਾ ਨਾ ਚੰਗੀ ਤਰ੍ਹਾਂ ਭੁੱਜਿਆ ਹੋਣਾ ਚਾਹੀਦਾ ਘੀ ਵਿੱਚ, ਇਹ ਨਾ ਕੱਚਾ ਰਵੇ ਬਸ, ਨਹੀਂ ਤਾਂ ਨਾ ਇਹ ਦੇਗ ਐ ਹੱਥ ਨੂੰ ਲਿਪਟੀ ਜੀ ਜਾਂਦੀ ਆ, ਉਤਰਦੀ ਨਹੀਂ ਆਟਾ ਕੱਚਾ ਰਹਿ ਜਾਵੇ ਤਾਂ।
ਹਾਂ ਹਾਂ, ਠੀਕ ਆ ਠੀਕ ਆ।
ਐ ਵੀ ਨਹੀਂ ਹੁੰਦੀ ਜੇ ਆਪਾਂ ਐ ਨਾ ਨਾ ਛਿੱਟਾ ਮਾਰੀਏ ਫਿਰ ਵੀ ਲੱਗਦੀ ਆ। ਆ ਹੁਣ ਕੱਲੀ ਕੱਲੀ ਹੋ ਜਾਣੀ ਆ।
ਹਾਂ, ਲਓ ਜੀ ਭਾਈ, ਬਣ ਗਈ ਦੇਗ ਸਾਡੀ।
ਲੈ ਆ ਲੈ, ਭਾਂਡੇ ਨੂੰ ਵੀ ਲੱਗਦੀ ਆ।
ਹੂੰ, ਸਹੀ ਗੱਲ ਆ, ਭਾਂਡੇ ਨੂੰ ਵੀ ਨਹੀਂ ਲੱਗਦੀ ਜਮੀ।
ਹੋਰ ਛਿੱਟਾ ਮਾਰਨਾ ਪੈਂਦਾ ਬਾਅਦ ਚ ਥੋੜਾ ਜਿਹਾ।
ਹੂੰ। ਤੇ ਮਹਾਰਾਜ ਦਾ ਕਰਕੇ ਆਣਾ ਜੀ ਸ਼ੁਕਰਾਨਾ। ਹਾਂ,
ਪੌਣਾ ਲੱਭ ਪੌਣਾ ਦੇ ਮਾੜੇ।
ਕਿਹੜੇ ਗੁਰਦੁਆਰਾ ਸਾਹਿਬ ਜਾਣਾ ਏ ਇਹ ਹੁਣ ਤੁਹਾਨੂੰ ਭਾਈ ਅੱਗੇ ਜਾ ਕੇ ਹੀ ਪਤਾ ਲੱਗੂਗਾ।
ਹਾਂ, ਜਾ ਕੇ
ਹਾਂ, ਵੀ ਅੱਗੇ ਭਾਈ ਕਿਹੜੇ ਗੁਰਦੁਆਰਾ ਸਾਹਿਬ ਚੱਲੇ ਆ, ਇਹ ਫਿਰ ਤੁਹਾਨੂੰ ਹੁਣ ਉੱਥੇ ਪਹੁੰਚੇ ਤੋਂ ਹੀ ਦਿਖਾਵਾਂਗੇ। ਠੀਕ ਆ ਜੀ। ਇਹ ਲਓ ਜੀ, ਦੇਗ ਹੁਣ ਹੋ ਗਈ ਆਪਣੀ ਤਿਆਰ।
ਦੋ ਬੋਤਲ ਤੇ ਲਿਆ ਮੈਂ ਸਟੋਰ ਤੋਂ।
ਲੈ
ਮੰਮੀ ਮੈਂ ਕਹਿੰਦਾ ਆਟਾ ਥੋੜਾ ਤਾਂ ਹਨਾ, ਦੇਗ ਖਾਸੀ ਬਣ ਗਈ।
ਆਟੇ ਘੀ ਦੇ ਹਿਸਾਬ ਨਾਲ ਆਟਾ ਪੈਂਦਾ, ਚੀਨੀ ਨਹੀਂ ਪੈ ਗਈ।
ਆਪਾਂ ਘੀ ਵੀ ਪੈ ਗਿਆ ਭਾਈ ਵਿੱਚ।
ਘੀ ਚੀਨੀ ਨਹੀਂ ਪੈ ਗਈ, ਚੀਨੀ ਦੇ ਘੀ ਦੇ ਹਿਸਾਬ ਨਾਲ ਆਟਾ ਪਾ ਹੁੰਦਾ।
ਹਾਂ,
ਇਹ ਥੋੜਾ ਵੀ ਮਾੜਾ ਜਿਹਾ ਘੀ ਪਾ ਕੇ।
ਮੰਨ ਲਓ ਹੁਣ ਮੰਨ ਲਓ ਦੋ ਕੜਛੀਆਂ ਘੀ ਦੀਆਂ ਏ।
ਹਾਂ, ਜੇ ਦੋ ਕੜਛੀ ਘੀ ਦੀਆਂ ਤਾਂ ਇੱਕ ਕੜਛੀ ਆਟੇ ਦੀ ਆ,
ਹੂੰ। ਜੇ ਦੋ ਕੜਛੀਆਂ ਘੀ ਦੀਆਂ, ਇੱਕ ਕੜਛੀ ਆਟੇ ਦੀ।
ਤਾਂ ਇੱਕ ਕੜਛੀ ਆਟੇ ਦੀ।
ਇੱਕ ਕੜਛੀ ਆਟੇ ਦੀ ਹੈ।
ਜੇ ਹੁਣ ਇੱਕ ਕੌਲੀ ਆਟੇ ਦੀ ਪਾਣੀ ਆ ਤਾਂ ਸਮਝ ਲੈ ਵੀ ਡੇਢ ਕੁ ਕੌਲੀ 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 ਉਹਦੀ ਪੈ ਜਾਂਦੀ ਆ ਚੀਨੀ ਦੀ।
ਅੱਛਾ। ਹੂੰ। ਅੱਛਾ,
ਘੀ ਦੀ ਦੋ ਕੋਈ ਪੈ ਜਾਂਦਾ, ਕੌਲੀ ਘੀ ਦੀ ਪੈ ਜਾਂਦੀ ਆ।
ਠੀਕ ਆ।
ਫੇ ਆਟਾ ਹਿਸਾਬ ਦਾ ਪੈਂਦਾ, ਜਣੀ ਐ ਨਹੀਂ ਹੈਗਾ ਵੀ ਜਿੱਕਣ ਆਪਾਂ ਉਦੋਂ ਬਣਾਇਆ ਤਾਂ ਉਹ ਪ੍ਰਸਾਦ,
ਪੈਣ ਸੁੱਕ
ਹਾਂ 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 ਹਾਂ।
ਤੇ ਉਹ ਜਿਹੜਾ ਆਪਾਂ ਥੋੜਾ ਘੀ ਪਾ ਕੇ ਬਣਾਉਂਦੇ ਨਾ, ਸੁੱਕਾ ਭੁੰਨਦੇ ਆ, ਉਹ ਪ੍ਰਸਾਦ ਹੁੰਦਾ ਏ।
ਅੱਛਾ, ਉਹ ਕਰਸਾ।
ਇਹ ਹੁਣ ਜ਼ਿਆਦਾ ਘੀ ਆਪਾਂ ਪਾਇਆ ਏ, ਘੀ ਵਿੱਚ ਜ਼ਿਆਦਾ ਪਾ ਕੇ ਆਟਾ ਥੋੜਾ ਪਾਇਆ, ਇਹ ਦੇਗ ਬਣ ਜਾਂਦੀ।
ਹੂੰ ਹੂੰ। ਇਹਨੂੰ ਕਹਿੰਦੇ ਦੇਗ।
ਇਹ ਦੇਗ ਆ ਲੈ,
ਨਹੀਂ ਤਾਂ ਫਿਰ ਸੁੱਕ ਪਰੌਂਠੀ ਜੀ ਰਹਿ ਜਾਂਦੀ ਹੈ।
ਇਹ ਸੁੱਕ ਥੋੜੀ ਜਿਹੀ ਰਹਿ ਜਾਂਦੀ ਫਿਰ।
ਹਾਂ
ਹੂੰ।
ਲੈ ਹੁਣ ਐ ਐ ਜੇ ਮਰਜ਼ੀ ਕਰਸੀ ਗੱਲ
ਹਾਂ, ਹੁਣ ਹੁਣ ਭਾਂਡੇ ਨੂੰ ਵੀ ਨਹੀਂ ਲੱਗਦੀ ਜਮਾਂ ਹੀ, ਹਨਾ।
ਨਾ ਲੱਗਦੀ ਨਹੀਂ ਹੈ।
ਹੂੰ।
ਹੂੰ।
ਬਾਅਦ ਚ ਪਾਣੀ ਥੋੜਾ ਜਿਹਾ ਪਾਉਣਾ ਪੈਂਦਾ ਇਹ ਚ।
ਹਾਂ,
ਲੈ ਭਾਈ,
ਲਓ ਜੀ ਭਾਈ, ਮਾਲਕ ਦੀ ਕਿਰਪਾ ਨਾਲ ਦੇਗ ਆਪਾਂ ਬਣਾ ਲਈ।
ਮੈਂ ਗੈਸ ਬੰਦ ਕਰਨੇ ਵਾਲਾ ਦੇਖਾ।
ਤੇ ਅੱਜ ਅਸੀਂ ਇੱਕ ਬੰਦਾ ਸਪੈਸ਼ਲ ਹੋਰ ਲੈ ਕੇ ਜਾਣਾ ਨਾਲ ਆਪਣੇ। ਬੰਦਾ ਟਲਦਾ ਹੀ ਫਿਰਦਾ ਤਾ ਪਰ ਉਹ ਹੈ ਤਾਂ ਅੱਜ ਪਰ ਉਹਨੂੰ ਟਲ ਨਹੀਂ ਦੇਣਾ।
ਅੱਜ ਟਾਲ ਨਹੀਂ ਦਿੰਦੇ ਇਹਨੂੰ।
ਕਹਿੰਦੇ ਜੀਰੀ ਪਹਿਲਾਂ ਕੱਲ ਕਹਿੰਦੇ ਜੀਰੀ ਲੈ ਕੇ ਜਾਣਾ ਉੱਥੇ ਤੇ ਹਟਾਏ, ਕਹਿੰਦੇ ਜੀਰੀ ਵਢਾਣੀ ਆ।
ਹਾਂ
ਮੈਂ ਕਿਹਾ ਨਾ, ਫਿਰ ਮੈਂ ਕਿਹਾ ਅਸੀਂ ਵੀ ਨਹੀਂ ਜਾਣਾ, ਗੁੱਸਾ ਹੀ ਹੋ ਜਾਣਾ ਅਸੀਂ ਤੁਹਾਡੇ ਨਾਲ ਜੇ ਨਹੀਂ ਜਾਣਾ ਤਾਂ।
ਹਾਂ
ਮੈਂ ਨੂਰ ਪਿੱਛੇ ਲਾਤੀ, ਅ ਤੁਰੀ ਫਿਰੇ ਪਾਪਾ ਦੇ ਪਿੱਛੇ ਪਿੱਛੇ, ਫਿਰ ਮੰਨ ਗਏ, ਚੱਲਦੇ ਨੇ ਭਾਬੀ ਨੂੰ।
ਹਾਂ। ਅੱਜ ਭਾਈ ਅਸੀਂ ਬਾਈ ਨੂੰ ਲੈ ਕੇ ਜਾਣਾ ਨਾਲ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ।
ਐ ਤਾਂ ਇਹ ਜਾਈ ਜਾਂਦੇ ਆ, ਜਿਹਦੇ ਦੋਸਤਾਂ ਵਗੈਰਾ ਨਾਲ ਜਾਈ ਜਾਂਦੇ ਆ।
ਹਾਂ,
ਬਹਾਨੇ ਨਾਲ ਮੱਥਾ ਟੇਕ ਕੇ ਆਉਂਗਾ।
ਬਹਾਨੇ ਕੇ ਮੱਥਾ ਟੇਕ ਹੋ ਜਾਂਦਾ।
ਹਾਂ।
ਨਹੀਂ ਚਲੋ ਮੱਥਾ ਗੱਲ ਆਏ ਆ ਵੀ ਕਿਤੇ ਜਾਣਾ ਭਾਈ, ਮਹਾਰਾਜ ਦਾ ਸ਼ੁਕਰਾਨਾ ਕਰਨਾ ਹਨਾ, ਆਪਣੇ ਬੱਚਿਆਂ ਵਾਸਤੇ ਬਿਲਕੁਲ ਜਾਣਾ ਚਾਹੀਦਾ।
ਕਰਨਾ ਚਾਹੀਦਾ। ਉਹਨਾਂ ਹੀ ਤਾਂ ਦਿੱਤਾ ਸਭ ਕੁਛ।
ਹਾਂ ਬਿਲਕੁਲ ਜੀ ਬਿਲਕੁਲ, ਮਾਲਕ ਨੇ ਹੀ ਦਿੱਤਾ ਸਾਰਾ ਕੁਛ ਭਾਈ।
ਹਾਂ, ਹੋਰ ਉਹੀ ਦਿੰਦਾ।
ਹਾਂ ਇਹ ਤਾਂ ਹੈ।
ਉਹੀ ਦਿੰਦਾ ਭਾਈ ਤੈਨੂੰ।
ਇਹ ਨਾ ਵੈਸੇ ਦੋਸਤਾਂ ਵਗੈਰਾ ਨਾਲ ਜਾਈ ਜਾਂਦੇ ਆ, ਫਿਰ ਇਹਨੂੰ ਕਹਿੰਦੇ ਵੀ ਸਾਡੇ ਨਾਲ ਵੀ ਜਾ ਆ ਕੇ, ਮੈਂ ਕਿਹਾ ਵੀ ਚਲੋ ਅੱਜ ਸਾਡੇ ਨਾਲ ਵੀ ਤੁਸੀਂ।
ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਲਓ ਜੀ ਹੁਣ ਦੇਗ ਬਣ ਗਈ। ਬਾਕੀ ਭਾਈ ਸਮਾਨ ਮੈਂ ਲਿਆਇਆ ਸਾਰਾ ਝੱਕਰਿਆਂ ਦਾ, ਤੇ ਆਹ ਪਏ ਆ ਆਲੂ ਲਾਲ, ਇਹ ਵੀ ਲੈ ਆਂਦੇ ਹਨਾ। ਤੇ ਬਾਕੀ ਇੱਧਰ ਪਿਆ ਜੀ ਸਮਾਨ ਕੁਛ, ਗੋਭੀ ਲਿਆਂਦੀ। ਗੋਭੀ ਬਾਈ ਸੌ ਰੁਪਈਏ ਕਿੱਲੋ ਮਿਲੀ ਆ ਜੀ।
ਹੈਂ ਗੋਭੀ ਨੇ ਹੈ ਮੰਮੀ, ਗੋਭੀ ਨੇ ਕੜੇਲ ਕੱਢੇ ਪਏ ਸੌ ਰੁਪਈਏ ਕਿੱਲੋ।
ਬੱਲੇ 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 ਬੱਲੇ, ਇੰਨੀ ਮਹਿੰਗੀ
ਹੋਰ ਦੋ ਸੌ ਦੋ ਦੋ ਸੌ ਦੀ ਆਈ ਦੋ ਕਿੱਲੋ, ਤਿੰਨ ਫੁੱਲ ਚੜੇ ਦੋ ਕਿੱਲੋ ਨੂੰ।
ਦੱਸ। ਅੱਛਾ, ਉਹੀ ਤਾਂ ਹੈ।
ਚਲੋ ਪਕੌੜੇ ਬਣਾ ਲੈਣਾ ਗੋਭੀ ਵਾਲੇ।
ਚੱਲ ਪਕੌੜੇ ਜਿਹੜੇ ਡੰਡਲ ਬਚਣੇ, ਉਹਦੀ ਸਬਜ਼ੀ ਬਣਾ ਲੈਣੀ ਅਸੀਂ।
ਲੈ
ਹੋਰ ਉਹ ਵੀ ਨਹੀਂ ਚਾਹ ਲੈਂਦੇ ਦੇਸੀ।
ਕੋਈ ਨਾ, ਆਪਾਂ ਡੰਡਲ ਦੇ ਬੇਸਣ ਲਾ ਕੇ ਇਹਨਾਂ ਨੂੰ ਖਵਾ ਦੇਣਾ।
ਨਾ ਨਾ, ਉਹ ਸਬਜ਼ੀ ਮੈਂ ਤਾਂ ਬਹੁਤ ਸਵਾਦ ਲੱਗਦੀ ਸਬਜ਼ੀ ਉਹ ਡੰਡਲਾ
ਹਾਂ, ਮੰਮੀ ਨੂੰ ਵਧੀਆ ਲੱਗਦੀ ਨਾ।
ਨਹੀਂ ਮੰਮੀ ਅੱਗੇ ਵੀ ਪਾ ਦਿੰਦੀ ਭਾਈ, ਵਧੀਆ ਬਣਦੀ।
ਸਬਜ਼ੀ। ਮੈਂ ਪਾ ਮੈਂ ਤਾਂ ਅਲੱਗ ਬਣਾ ਲੈਂਦੀ ਆ।
ਨਹੀਂ ਪਾਉਂਦੇ ਅਸੀਂ ਵੀ, ਆਪਾਂ ਡੰਡਲਾਂ ਦੇ ਵੀ ਮੈਂ ਇਹਨਾਂ ਨੇ ਪਕੌੜੇ ਬਣਾ ਦੇਣੇ।
ਹੂੰ
ਨਾ, ਡੰਡਲਾ ਦੇ ਨੀ ਪਕੌੜੇ ਬਣਾਉਣੇ।
ਡੰਡਲਾਂ ਦੇ ਪਕੌੜੇ ਦੱਸ।
ਬੇਸਣ ਲਾ ਕੇ ਨਾ ਵਿੱਚ ਕੱਢ ਕੇ ਤੇਲ 'ਚ ਦੇ ਦੇਣੇ ਤੁਹਾਨੂੰ।
ਨਹੀਂ ਨਹੀਂ, ਉਹਦੀ ਬਣਾਉਣੀ ਆਪਾਂ ਸਬਜ਼ੀ, ਆਲੂ ਪਾ ਕੇ ਡੰਡਲ ਚੀਰ ਕੇ।
ਹੂੰ ਹੂੰ ਹਾਂ ਤੇ ਸਮਾਨ ਸਾਰਾ ਲਿਆਂਦਾ। ਆ ਆ ਗਈ ਪਾਲਕ, ਪਾਲਕ ਮਿਲੀ ਆ ਤੀਹ ਰੁਪਈਏ ਗੁੱਛੀ।
ਅੱਛਾ, ਮਹਿੰਗੀ ਮਿਲੀ ਹੈ, ਚੱਲ ਫੇਰ ਵੀ ਠੀਕ ਮਿਲੀ।
ਹਾਂ ਤੇ ਹਾਂ ਤਿਉਹਾਰਾਂ ਕਰਕੇ ਮਹਿੰਗੀ ਆ।
ਹੁਣ ਤਿਉਹਾਰਾਂ ਤਾਂ ਇੰਨੀ ਮਹਿੰਗੀ ਤਾਂ ਹੁੰਦੀ।
ਹਾਂ, ਗੋਭੀ ਤਿੰਨ ਕਿਲੋ ਦੀ ਗੋਭੀ ਤਿੰਨ ਕਿਲੋ।
ਆ ਪਿਆ ਜੀ ਸਾਡਾ ਝੱਕਰ ਆ, ਜਿਵੇਂ ਤੁਸੀਂ ਪਿਛਲੇ ਦੋ ਕਿੱਲੋ ਗੋਭੀ ਦੋ ਸੌ ਦੀ ਜੀ, ਸੌ ਰੁਪਈਏ ਕਿੱਲੋ।
ਅੱਛਾ,
ਹਾਂਜੀ
ਸੌ ਰੁਪਏ ਕਿਲੋ ਗੋਭੀ।
ਬਸ ਇਹਦਾ ਬੜਾ ਮਹਿੰਗਾ ਕੰਮ ਆ।
ਬਹੁਤ ਹੁਣ ਤਾਂ
ਜੇ ਮੈਂ ਹੁੰਦਾ ਮੈਂ ਤਾਂ ਡੇਢ ਕਿਲੋ ਵੇਲੇ ਸਾਰਨਾ ਦਾ ਹੋਰ ਤੇ ਚਾਹੇ ਡੇਢ ਕਿਲੋ ਲੈ ਕਿਲੋ।
ਹਾਂ ਲਓ ਭਾਈ, ਬਾਕੀ ਹੁਣ ਝੱਕਰੇ ਆਏ ਤੁਸੀਂ ਪਿਛਲੇ ਬਲੌਗਾਂ 'ਚ ਦੇਖ ਹੀ ਲਿਆ ਸਾਰਾ ਹਨਾ। ਤੇ ਬਾਕੀ ਹੁਣ ਜਦੋਂ ਤੁਰਨਾ ਅਸੀਂ ਘਰ ਤੋਂ ਫਿਰ ਮਿਲਦੇ ਤੁਹਾਨੂੰ।
ਭਾਈ ਮੈਂ ਮਹਿੰਗੇ ਬਹੁਤ ਆ।
ਮਹਿੰਗਾਈ ਬਹੁਤ ਆ। ਹਾਂਜੀ ਓਏ ਕਿਆ ਹੋਇਆ ਪੁੱਤ, ਤੈਂ ਨਹੀਂ ਪਾਈਆਂ ਚੱਪਲਾਂ?
ਸਤਿ ਸ਼੍ਰੀ ਅਕਾਲ ਤਾਂ ਬਾਰੇ
ਮੈਨੂੰ ਕਹਿੰਦੀ ਕਹਿੰਦੀ ਚੱਪਲਾਂ ਪਾ ਲਾ ਮੰਮਾ, ਚੱਪਲਾਂ ਪਾ ਲੈ, ਤੈਨੂੰ ਛੁੰਝਾ ਨਹੀਂ ਚੱਪਲਾਂ ਪਾ।
ਨਾ ਪੁੱਤ, ਮੰਮਾ ਨੇ ਪ੍ਰਸ਼ਾਦ ਫੜਿਆ ਵਾ, ਮੰਮਾ ਨੇ ਚੱਪਲਾਂ ਥੋੜੀ ਪਾਉਣੀਆਂ ਹੈਂ, ਮੰਮਾ ਨੇ ਨਹੀਂ ਚੱਪਲਾਂ ਪਾਉਣੀਆਂ।
ਤੇ ਦੇਖ ਫੜੀ ਵੀ ਮੰਮਾ ਨੇ ਦੇਖ। ਹੂੰ, ਤਾਂ ਨਹੀਂ
ਤੇ
ਚੱਲ ਆ ਜਾ ਤੂੰ ਵੀ ਮੇਰਾ ਪੁੱਤ, ਏਦਾਂ ਹੀ ਚੱਲ।
ਲਓ ਜੀ ਹੋ ਗਈ ਹੁਣ ਤਿਆਰੀ ਭਾਈ, ਚੱਲੀਏ ਗੁਰਦੁਆਰਾ ਸਾਹਿਬ। ਤੇ ਲੱਡੂ ਵੀ ਸਾਡਾ ਨਾਲੇ ਆ, ਲੱਡੂ ਵੀ ਸਾਡਾ, ਲੱਡੂ ਵੀ ਸਾਡਾ ਨੰਗੇ ਪੈਰੀ ਜਾਊਗਾ ਹੈਂ।
ਲੱਡੂ ਤਾਂ ਨਾਲ ਹੀ ਰਹੂਗਾ। ਹੋਰ ਲੈ ਦੇਖਿਆ ਦੇਖਿਆ, ਹਾਚੀ ਹੁੰਦੀ ਆ, ਹਾਚੀ ਹੁੰਦੀ ਮੇਰੇ ਪੁੱਤ ਨੂੰ।
ਹੋਰ ਹਾਂ
ਕਾ ਕਹਿੰਦਾ ਚਾਚੂ? ਚਾਚੂ ਕਾ ਕਹਿੰਦਾ?
ਹਾਂ ਅਜੀ ਦੇ ਵੀ ਭਾਈ ਪਹਿਲੇ ਚੱਕਰੇ ਆ ਸਾਡੇ ਲੱਡੂ ਦੇ, ਹੈਂ ਪਹਿਲੇ ਚੱਕਰੇ ਆ।
ਹੋਰ।
ਤੇ ਹੁਣ ਚੱਲੀਏ ਜੀ ਗੁਰਦੁਆਰਾ ਸਾਹਿਬ, ਕਰੀਏ ਮਾਲਕ ਦਾ ਸ਼ੁਕਰਾਨਾ ਜਾ ਕੇ, ਤੇ ਮਿਲਦੇ ਆ ਜੀ ਫਿਰ ਤੁਹਾਨੂੰ ਹੁਣ ਅੱਗੇ ਜਾ ਕੇ। ਆਓ ਜੀ ਭਾਈ ਪਹੁੰਚ ਗਏ ਗੁਰਦੁਆਰਾ ਸਾਹਿਬ। ਤੇ ਮਤਲਬ ਜੀ ਇੱਧਰ ਬਾਈ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਭਾਈ ਹੁਣ ਮਹਾਰਾਜ ਦਾ ਕਰੀਏ ਦਰਸ਼ਨ ਦੀਦਾਰੇ ਤੇ ਕਰੀਏ ਭਾਈ ਸੁੱਖ ਸ਼ਾਂਤੀ ਵਾਸਤੇ ਅਰਦਾਸ ਹਨਾ। ਅਸੀਂ ਆਏ ਆ ਜੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਸਾਡੇ ਨੇੜੇ ਹੀ ਪੈ ਜਾਂਦਾ ਗੁਰਦੁਆਰਾ ਸਾਹਿਬ ਇਹ, ਚਾਰ ਪੰਜ ਕਿਲੋਮੀਟਰ ਆ ਜੀ ਸਾਡੇ ਪਿੰਡ ਤੋਂ, ਪੰਜ ਨਹੀਂ ਤਾਂ ਛੇ ਹੋਊਗਾ। ਉਰੇ ਗੁਰੂ ਗੋਬਿੰਦ ਸਿੰਘ ਜੀ, ਵੈਸੇ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਹੋਣਾ, ਉਰੇ ਗੁਰੂ ਗੋਬਿੰਦ ਸਿੰਘ ਜੀ ਆਏ ਹੋਏ ਆ ਜੀ। ਇੱਟਾਂ ਵਾਲਾ ਭੱਠਾ ਹੁੰਦਾ ਸੀਗਾ ਜੀ ਉਰੇ, ਤੇ ਉਹ ਭੱਠੇ ਨੂੰ ਮਤਲਬ ਭੱ ਗੁਰੂ ਗੋਬਿੰਦ ਸਿੰਘ ਜੀ ਨੇ ਘੋੜੇ ਤੋਂ ਨਾ ਭੱਠਾ ਠੰਡਾ ਕਰਾ ਦਿੱਤਾ, ਘੋੜੇ ਦੇ ਪੌੜ ਆ ਜੀ ਉਰੇ।
ਭੱਠੇ ਉੱਪਰ ਘੋੜੇ ਦੇ ਪੌੜ ਛਿਪੇ ਹੋਏ ਆ ਜੀ, ਦਿਖਦੇ ਵੀ ਆ ਉਹ ਹੁਣ ਵੀ। ਤੇ ਇਹ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ। ਲਓ ਜੀ, ਹੋ ਗਈ ਮਹਾਰਾਜ ਕੋ ਐਂਟਰੀ। ਦੇਗ ਤਾਂ ਅਸੀਂ ਘਰੋਂ ਲੈ ਕੇ ਹੀ ਆਏ ਆ ਵੈਸੇ, ਤੇ ਚੱਪਲਾਂ ਅੱਗੇ ਖੋਲ ਦਿੰਦੇ ਆ ਉੱਥੇ, ਇੱਥੇ ਹੀ ਖੋਲ ਦੋ। ਦੇਗ ਘਰੋਂ ਹੀ ਲੈ ਕੇ ਆਏ ਆ ਬਣਾ ਕੇ। ਉਹ ਕਰਦੇ ਆ ਜੀ ਫਿਰ ਦਰਸ਼ਨ ਦੀਦਾਰੇ।
ਕਰ ਲਓ ਸੇਵਾ, ਗੁਰੂ ਘਰ ਦੀ ਸੇਵਾ ਕਰ ਲਓ, ਬਿਲਡਿੰਗਾਂ ਨਾਲ ਸੇਵਾ, ਗੁਰੂ ਘਰ ਦੀ ਸੇਵਾ।
ਆਹ ਸੱਚੇ ਪਾਤਸ਼ਾਹ ਜੀ, ਸੁੱਖ ਰੱਖਿਓ ਦਾਤਾ ਜੀ।
ਬਸ ਬਸ ਬਸ, ਉਹ ਤਾਂ ਬਾਅਦ ਚ ਦੇ। ਆਂਟੀ, ਇੱਕ ਮਿੰਟ।
ਵਾਹਿਗੁਰੂ
ਚਲੋ ਮੱਥਾ ਟੇਕ, ਮੈਂ ਮੱਥਾ ਟਿਕਾਉਂਦੀ।
ਚੱਲ ਪੁੱਤ।
ਠੀਕ ਹੈ, ਠੀਕ, ਮੱਥਾ ਟੇਕ।
ਅਰੇ ਨੂਰ,
ਵਾਹਿਗੁਰੂ ਸੱਚੇ ਸੁੱਖ ਰੱਖਿਓ।
ਨੂਰ, ਪੂਰਾ ਟੇਕ ਪੁੱਤ।
ਵਾਹਿਗੁਰੂ ਸੱਚੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਹਾਰਾਜ ਦੇ ਘੋੜੇ ਦੀ ਪੌੜ ਆ ਜੀ, ਨੀਲੇ ਘੋੜੇ ਦੀ। ਇਹ ਬਾਬਾ ਜਿਉਣ ਸਿੰਘ ਜੀ ਆ ਜੀ, ਸਾਡੇ ਨਾਲੇ ਪਿੰਡ ਆ ਬੁੱਢਾ ਭੋਰਾ, ਉੱਥੇ ਦੇ ਸੀਗੇ ਜੀ ਇਹ ਬਾਬਾ ਜੀ। ਇਹਨਾਂ ਨੇ ਸਥਾਪਿਤ ਕਰਿਆ ਸੀਗਾ ਜੀ ਗੁਰਦੁਆਰਾ ਸਾਹਿਬ। ਮਤਲਬ ਇਹਨਾਂ ਨੂੰ ਮਹਾਰਾਜ ਦੇ ਦਰਸ਼ਨ ਕਹਿ ਲਓ ਹੋਏ ਸੀਗੇ ਅਤੇ ਫੇਰ ਗੁਰਦੁਆਰਾ ਸਾਹਿਬ ਇਹਨਾਂ ਨੇ ਸੇਵਾ ਕਰੀ ਤੀ, ਇਹਨਾਂ ਦੀ ਸੇਵਾ ਲਾਈ ਤੀ ਜੀ ਮਹਾਰਾਜ ਨੇ। ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖੀ ਦਾਤਿਆ। ਉੱਪਰ ਵੀ ਦਰਬਾਰ ਸਾਹਿਬ ਆ ਜੀ, ਗੁਰਦੁਆਰਾ ਸਾਹਿਬ ਦੇ ਨੀਚੇ ਨੀਚੇ ਵੀ ਹੈਗੇ ਮਹਾਰਾਜ ਦਾ ਸਰੂਪ ਤੇ ਉੱਪਰ ਵੀ ਹੈ ਜੀ। ਵਾਹਿਗੁਰੂ ਸੱਚੇ। ਲਓ ਜੀ, ਮਹਾਰਾਜ ਦੇ ਕਰ ਲਏ ਦਰਸ਼ਨ ਦਿਦਾਰੇ। ਹਾਂ ਨੂਰੂ, ਇਹਨੂੰ ਖਿਲਾ ਦੇਣਾ ਤਾਂ ਬਾਈ ਪ੍ਰਸ਼ਾਦ। ਇਹਦੀ ਦਾਦੀ ਅੰਦਰ ਆ। ਤੇ ਹੁਣ ਪਾਈਏ ਜੀ ਚਾਲੇ ਘਰਾਂ ਨੂੰ। ਮਹਾਰਾਜ ਕਿਰਪਾ ਕਰੇ ਭਾਈ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ, ਤੰਦਰੁਸਤ ਰੱਖੇ ਜੀ। ਸਾਡੇ ਵਿਊਅਰਸ ਨੂੰ ਵੀ ਜਿਹੜੇ ਇਸ ਵਕਤ ਵੀਡੀਓ ਦੇਖ ਰਹੇ ਆ, ਸਭ ਨੂੰ ਤੰਦਰੁਸਤ ਬਖਸ਼ੇ ਮਾਲਕਾ ਸੱਚੇ ਪਾਤਸ਼ਾਹ। ਚਲੋ ਜੀ ਫਿਰ
ਹੌਲੀ ਹੌਲੀ ਪੁੱਤ, ਪਿੱਛੇ ਪਾਪਾ ਚੱਕੂਗਾ, ਤੁਸੀਂ ਚੱਕ ਲਿਓ ਨਾ।
ਤੇ ਇੱਧਰ ਲੰਗਰ ਹਾਲ ਆ ਜੀ, ਉੱਧਰ ਸਾਹਮਣੇ। ਹਾਂ, ਉਹ ਸਾਹਮਣੇ ਪੈ ਜਾਂਦਾ ਲੰਗਰ ਹਾਲ। ਪ੍ਰਸ਼ਾਦਾ ਦਾ ਅਸੀਂ ਹੁਣ ਛਕ ਕੇ ਹੀ ਆਏ ਵੀ ਆ ਵੈਸੇ ਘਰ ਤੇ। ਘਰ ਨੂੰ ਭਾਈ ਹੁਣ ਚੱਲੇ, ਸ਼ਾਮ ਦੀ ਤਿਆਰੀ ਵੀ ਕਰਨੀ ਆ ਭਾਈ ਜਾ ਕੇ ਮੰਮੀ ਰਾਣੇ ਕੋਲ ਕਚੌਰੀਆਂ ਵੀ ਬਣਾਉਣੀਆਂ,
ਹੋਰ ਹੋਰ ਆਹੋ, ਕਚੌਰੀਆਂ ਬਣਾਉਣੀਆਂ, ਤਿਆਰੀ ਸਾਰੀ ਪਈ ਕਰਨੇ ਵਾਲੀ।
ਤਿਆਰੀ ਸਾਰੀ ਪਈ ਆ।
ਚੱਲ ਕੇ ਹਾਜ਼ਰੀ ਲਾਈਏ ਭਾਈ ਮਹਾਰਾਜ ਦੇ ਘਰ 'ਚ।
ਹਾਂ, ਉਹ ਸਾਹਮਣੇ ਲੰਗਰ ਹਾਲ ਆ ਜੀ ਉੱਧਰ।
ਹੂੰ
ਚਲੋ ਫਿਰ ਲਓ ਜੀ ਭਾਈ, ਇੱਧਰ ਲੱਗੀਆਂ ਹੋਈਆਂ ਦੁਕਾਨਾਂ, ਸਟੀਲ ਦੇ ਭਾਂਡੇ, ਗਲਾਸ, ਕੌਲੀਆਂ।
ਦੇਖੀ ਉਹ
ਇਹਦਾ ਮਾਈਕ ਜਿਹਾ ਮਨ ਲੱਗਦਾ ਸੈੱਲ ਪੈਂਦਾ।
ਕਿਹੜੀ ਬੋਲ
ਨਾ ਨਾ ਮਾਈਕ ਆ ਇਹਦੇ 'ਚ ਸੈੱਲ ਪੈਂਦਾ।
ਬਾਲ ਦਾ ਖੇਲਣਾ ਤਾਂ ਹੈ ਨਹੀਂ ਪੁੱਤ ਦਾ। ਚੱਲ ਲੰਦੇ ਆ।
ਦੇਖ ਭਾਈ ਮੰਮੀ, ਜਨਾਨੀਆਂ ਨੂੰ ਤਾਂ ਵੈਸੇ ਭਾਂਡਿਆਂ ਨਾਲ ਹੀ ਸੁਪਨੇ ਰਹਿੰਦੇ।
ਮੈਂ ਵੀ ਹੋਰ
ਕਿਹੜੀ ਬੋਲ ਲੈਣੀ?
ਹੂੰ ਹੂੰ
ਭਾਂਡੇ ਦਾ ਹੀ ਹੁੰਦਾ।
ਲੰਨੇ ਆ ਖੜਦਾ ਜਾ।
ਇਹ ਕਿੰਨੇ ਦਾ? ਇਹ ਜੀ ਡੇਢ ਸੌ ਦੀ ਦਵਾਂਗੀ। ਡੇਢ ਸੌ ਦਾ ਦੋ।
ਡੇਢ ਸੌ ਦੇ ਦੋ। ਆ ਤਾਂ ਕਿਆ ਕਰਨਾ ਯਾਰ,
ਇੱਕ ਵੀਰੇ ਸੌ ਰੁਪਏ ਦਾ ਲੱਗੂਗਾ।
ਅੱਧਾ ਕਿਲੋ ਦਾ ਹੋਣਾ ਜੱਗ ਇਹ ਮੰਮੀ, ਮੈਂ ਕਹਿੰਦਾ ਅੱਧਾ
ਅੱਧਾ ਕਿਲੋ ਹੋਊਗਾ। ਆਉਣਾ ਅੱਧਾ ਕਿਲੋ ਆਉਣਾ ਏ।
ਹੈ, ਅੱਧਾ ਕਿਲੋ ਦਾ ਤਾਂ ਹੋਊਗਾ।
ਅੱਧਾ ਦਾ ਹੀ ਹੈ ਵੀਰ।
ਹਾਂਜੀ ਹਾਂ,
ਲੈ ਲੈ ਕੱਪ ਲੈ ਲੈ,
ਮਨਕੀਰਤ ਨੂੰ ਕੜਾ ਦੇਖੋ, ਛੋਟੇ ਕੜੇ ਹੈਗੇ ਆ।
ਹਾਂ ਦੇਖ ਤਾਂ
ਕੜਾ ਦੇਖ ਲਓ ਇਹਨੂੰ,
ਮਨਕੀਰਤ ਤੇ ਕੜਾ ਛੋਟਾ ਹੀ ਹੋ ਗਿਆ ਜਿਹੜਾ ਪਹਿਲਾਂ ਪਿਆ।
ਇਹਦੇ ਸਾਈਜ਼ ਤਾਂ
ਸਰਬਲੋ ਦਾ ਕਹਿਣਾ ਸਿੰਪਲ ਬੋਲ ਕਿਹਦੇ ਘਰ ਦਾ
ਸਰਬਲ ਉਹਦਾ ਦਿਖਾ ਦਿਓ ਜੀ।
ਉਹ ਤਾਂ ਨਹੀਂ ਸਰਬਲੋ ਦਾ।
ਚਲ ਹਾਂ ਦਿਖਾ ਦਿਓ, ਇਹਦੇ 'ਚ ਦਿਖਾ ਦਿਓ ਕੋਈ
ਚੱਲ ਲੈਂਦੇ, ਖੜ ਜਾ।
ਲੱਡੂ ਵਾਸਤੇ ਕੜਿਆ ਕੜਾ ਦੇਖੀਏ ਕੋਈ।
ਦੇਖੀ
ਇਹ ਕਿਆ ਮੰਗਦੀ, ਕਿਆ ਕਹਿੰਦੀ?
ਖੜਦਾ ਕਿਤੇ?
ਹਟ ਜਾ,
ਖੜ ਜਾ, ਖੜ ਜਾ। ਅੱਛਾ ਚੱਲ ਲੰਨੇ ਆ, ਲੰਨੇ ਆ, ਖੜ ਜਾ, ਖੜ ਜਾ, ਦੇਖ ਚੱਲ ਲੰਨੇ ਆ।
ਕਹਿੰਦੀ ਹਟ ਜਾ। ਦੇ ਇਹ ਪਾਉਂਗੀ ਹੁਣ ਹੱਥ ਕਿਸੇ ਚੀਜ਼ ਨੂੰ।
ਉਹ ਉਹ ਤਾਂ ਥੱਕ ਗਈ।
ਕਿਆ ਦੇਖਦੀ ਆ ਤੂੰ? ਉਹ ਜੱਕ ਗਈ ਹੁਣ।
ਅੱਛਾ ਇਹ ਤੇ ਜੱਕ ਗਈ ਤਾਂ ਕਿਆ ਲੈਣਾ ਹੈ?
ਕਿਆ ਲੈਣਾ ਹੈ?
ਹੁਣ ਨਹੀਂ
ਲੈਣਾ
ਲੱਡੂ ਜਿਹਾ ਇਹਨੂੰ ਬੋਲ ਜੀ ਦਵਾ ਦੇਣੀ ਦੀ ਕੋਈ।
ਬੋਲ ਦਵਾ ਦੇ ਕੋਈ।
ਆ ਲੈਣਾ ਪੁੱਤ, ਲੈਣੀ ਆ ਬਸ। ਹੈਂ
ਬੱਸ ਤਾਂ ਕਿ ਹੋਣੀ ਨਹੀਂ ਅਜੇ, ਜਿੰਨਾ ਚਿਰ ਉਰੇ ਖੜੀ ਆ ਮੈਂ। ਬੱਸ ਕਿੱਥੇ ਹੋਣੀ ਹੈ ਜੀ? ਆਓ ਵੀ।
ਉਹ ਵੀ ਉਹ ਵੀ ਉਹ ਤਾਂ ਪੁੱਤ ਕਿਹੜੀ ਲੈਣੀ ਆ? ਲਿਆ ਫੇ ਉਹ ਲੈ ਲੈਂਦੇ ਆ, ਦੇ ਦੇ।
ਕਿਹੜੀ ਲੈਣੀ ਆ ਦੱਸ?
ਕਿਹੜੀ? ਉਹ ਪੁੱਤ ਉਹੀ ਤਾਂ ਚੀਜ਼ ਆ ਇਹ। ਆਹ ਦੇਖ, ਤੈਨੂੰ ਦੇ ਤਾਂ ਦਿੱਤੀ, ਉਹੀ ਚੀਜ਼ ਆ ਇੱਕੇ ਬਸ।
ਪਾਇਆ ਬਦਮਾ।
ਬਸ
ਨਾ।
ਚੱਲ ਬਸ ਕਰ। ਕਿੱਥੇ?
ਚੱਲਦੇ ਆ, ਚੱਲਦੇ ਆ, ਰੁਕ ਜਾ।
ਚੱਲ ਚੱਲ ਚੱਲੀਏ ਹੁਣ, ਉਹ ਖੜੀ ਗੱਡੀ ਆਪਣੀ।
ਨਹੀਂ, ਹੋਰ ਕੋ ਦੇਖਦੇ ਆ।
ਦੇ ਲਿਆ?
ਕੜਾ ਲੈ ਲਿਆ।
ਠੀਕ ਆ।
ਦੇ ਦੇ ਪੈਸੇ। ਅੱਸੀ ਦੀ? ਅੱਛਾ,
ਬੜੀ ਮਹਿੰਗੀ ਛੋਟੀ ਜਿਹੀ ਡੋਲੀ।
ਇੱਕ ਲੈ ਲਾ ਪੁੱਤ, ਦੋ ਕਿਆ ਕਰਨੀ ਆ ਮੈਂ?
ਛੋਟੀ ਡੋਲੀ ਆ ਹੈ, ਕਿੰਨੀ ਮਹਿੰਗੀ
ਉਹਨੂੰ ਦੇ। ਇੱਕ ਲੈ ਲਾ ਪੁੱਤ।
ਹੂੰ।
ਹੈ। ਕਿ ਖੁੱਲੇ ਪੈਸੇ?
ਹਾਂ ਹਾਂ।